ਸਤਿ ਸ਼੍ਰੀ ਅਕਾਲ ਜੀ। ਬਿਨਾਂ ਮੈਦੇ ਤੋਂ, ਬਿਨਾਂ ਦੁੱਧ ਤੋਂ ਬਹੁਤ ਹੀ ਮਜ਼ੇਦਾਰ ਕਰੀਮੀ ਵਾਈਟ ਸੌਸ ਪਾਸਤਾ, ਜਿਹੜਾ ਕਿ ਬਹੁਤ ਜ਼ਿਆਦਾ ਹੈਲਦੀ ਤੇ ਹੈਵੀ ਹੋਊਗਾ, ਖਾਣ ਵਿੱਚ ਇੰਨਾ ਜ਼ਿਆਦਾ ਟੇਸਟੀ ਹੋਊਗਾ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਸੀਂ ਇਹ ਮੈਦੇ ਤੋਂ ਨਹੀਂ ਬਣਾਇਆਗਾ, ਕਿਉਂਕਿ ਜ਼ਿਆਦਾਤਰ ਆਪਾਂ ਮੈਦੇ ਤੋਂ ਡਰਦੇ ਹੋਏ ਬੱਚਿਆਂ ਨੂੰ ਪਾਸਤਾ ਬਣਾ ਕੇ ਨਹੀਂ ਦਿੰਦੇ। ਜੇ ਤੁਸੀਂ ਇਹ ਤਰੀਕਾ ਦੇਖ ਲਿਆ ਤਾਂ ਬਾਰ-ਬਾਰ ਬਣਾਓਗੇ ਤੇ ਨਾਲੇ ਬੱਚੇ ਪੇਟ ਭਰ ਕੇ ਖਾ ਸਕਣਗੇ। ਇਹਦੇ ਲਈ ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਗੋਭੀ। ਉਹ ਸਬਜ਼ੀਆਂ ਲਵਾਂਗੇ ਜਿਨ੍ਹਾਂ ਨੂੰ ਬੱਚੇ ਨੱਕ ਬੁੱਲ ਕੱਢਦੇ ਨੇ। ਗੋਭੀ ਦੇ ਫੁੱਲਾਂ ਨੂੰ ਮੋਟਾ-ਮੋਟਾ ਜਿਹਾ ਆਪਾਂ ਕੱਟ ਲਿਆ, ਜ਼ਿਆਦਾ ਬਰੀਕ ਕੱਟਣ ਦੀ ਕੋਈ ਜ਼ਰੂਰਤ ਨਹੀਂ। ਇੱਕ ਵਾਰੀ ਚੰਗੀ ਤਰ੍ਹਾਂ ਚੈੱਕ ਕਰ ਲਿਓ, ਸਾਫ਼ ਪਾਣੀ ਨਾਲ ਧੋ ਲਿਓ। ਫਿਰ ਕਿਸੇ ਵੀ ਖੁੱਲ੍ਹੇ ਜਿਹੇ ਭਾਂਡੇ ਵਿੱਚ ਥੋੜ੍ਹਾ ਜਿਹਾ ਪਾਣੀ ਰੱਖਿਓ ਗਰਮ। ਜਦੋਂ ਚੰਗੀ ਤਰ੍ਹਾਂ ਗਰਮ ਹੋ ਗਿਆ, ਵਿੱਚ ਪਾ ਦਿਓ ਗੋਭੀ। ਉਸ ਤੋਂ ਬਾਅਦ ਪਾਵਾਂਗੇ ਇੱਕ ਆਲੂ। ਵੱਡੇ ਸਾਈਜ਼ ਦਾ ਆਲੂ ਲਿਆ, ਜਿਹਨੂੰ ਪਤਲਾ ਤੇ ਲੰਬਾ ਆਪਾਂ ਕੱਟ ਲਿਆ, ਇਹਨੂੰ ਵੀ ਪਹਿਲਾਂ ਧੋ ਲਿਓ। ਉਸ ਤੋਂ ਬਾਅਦ ਇਸ ਪਾਣੀ ਵਿੱਚ ਪਾ ਕੇ ਅੱਧੇ ਚਮਚ ਤੋਂ ਵੀ ਘੱਟ ਪਾਵਾਂਗੇ ਨਮਕ, ਫਿਰ ਵਿੱਚ ਪੰਜ ਸੱਤ ਪਾ ਦਾਂਗੇ ਕਾਜੂ। ਇਹਨੂੰ ਆਪਾਂ ਪੰਜ ਤੋਂ ਛੇ ਮਿੰਟ ਲਗਾਤਾਰ ਉਬਾਲਾਂਗੇ। ਇਹ ਘੁਲਣੇ ਵੀ ਨਹੀਂ ਚਾਹੀਦੇ ਤੇ ਚੰਗੀ ਤਰ੍ਹਾਂ ਪੱਕ ਵੀ ਜਾਣੇ ਚਾਹੀਦੇ ਹੈ। ਉਸ ਤੋਂ ਬਾਅਦ ਆਪਾਂ ਲੈ ਲਾਂਗੇ ਦੂਸਰਾ ਪੈਨ। ਇੱਕ ਕੌਲੀ ਪਾਵਾਂਗੇ ਪਾਸਤੇ ਦੀ, ਚਾਹੇ ਤੁਸੀਂ ਉਹਦੇ ਵਿੱਚ ਮੈਕਰੋਨੀ ਪਾ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਦੋ ਗਲਾਸ ਪਾਣੀ ਦੇ ਪਾ ਕੇ ਥੋੜ੍ਹਾ ਜਿਹਾ ਪਾਵਾਂਗੇ ਨਮਕ, ਇੱਕ ਚਮਚ ਪਾਵਾਂਗੇ ਤੇਲ ਦਾ। ਇਹਨੂੰ ਸੱਤ ਤੋਂ ਅੱਠ ਮਿੰਟ ਉਬਾਲ ਲਾਂਗੇ। ਜਿਹੜਾ ਆਪਾਂ ਰੂਟੀਨ ਵਿੱਚ ਕਰਦੇ ਹਾਂ, ਇਹ ਉਸੇ ਤਰ੍ਹਾਂ ਹੀ ਹੈ, ਕਿਉਂਕਿ ਜਦੋਂ ਪਾਸਤਾ ਬਣਾਉਣੇ ਆ ਉਹਨੂੰ ਪਹਿਲਾਂ ਉਬਾਲਦੇ ਹਾਂ। ਐਨੀ ਆਪਣੀ ਗੋਭੀ ਜਿਹੜੀ ਹੈਗੀ ਬਣ ਕੇ ਤਿਆਰ ਹੈ। ਇਸ ਤਰੀਕੇ ਨਾਲ ਤੁਸੀਂ ਦੇਖ ਲਿਓ ਕਿ ਆਰਾਮ ਨਾਲ ਕੱਟੀ ਜਾਵੇ, ਪਰ ਇਹ ਵਿੱਚ ਬਿਲਕੁਲ ਮੈਸ਼ ਨਾ ਹੋਵੇ। ਆਲੂ ਵੀ ਆਪਣੇ ਬਣ ਕੇ ਤਿਆਰ ਹੈ। ਹੁਣ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਇੱਕ ਛਾਨਣੀ ਵਿੱਚ ਕੱਢ ਕੇ ਰੱਖ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਠੰਡਾ ਹੋ ਜੇ। ਜਦੋਂ ਤੁਸੀਂ ਇਹ ਤਰੀਕਾ ਵਰਤ ਲਿਆ ਤਾਂ ਬੱਚੇ ਖੂਬ ਸਬਜ਼ੀਆਂ ਇਸ ਬਹਾਨੇ ਖਾ ਜਾਇਆ ਕਰਨਗੇ ਤੇ ਤੁਹਾਨੂੰ ਇੰਨੀ ਟੈਨਸ਼ਨ ਵੀ ਨਹੀਂ ਹੋਣੀ ਜਿੰਨੀ ਪਹਿਲਾਂ ਹੁੰਦੀ ਸੀ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਆਪਾਂ ਥੋੜ੍ਹੀ ਜਿਹੀ ਲਈ ਹੈ ਲਾਲ ਸ਼ਿਮਲਾ ਮਿਰਚ, ਹਰੀ ਸ਼ਿਮਲਾ ਮਿਰਚ ਤੇ ਇੱਕ ਲਿਆ ਆਪਾਂ ਪਿਆਜ਼। ਇਹਨੂੰ ਮੋਟਾ-ਮੋਟਾ ਜਿਹਾ ਕੱਟ ਲਿਆ। ਉਸ ਤੋਂ ਬਾਅਦ ਇਹਨਾਂ ਸਬਜ਼ੀਆਂ ਨੂੰ ਇੱਕ ਸਾਈਡ ਤੇ ਰੱਖ ਦਿਓ ਤੇ ਆਪਣੀ ਗੋਭੀ ਹੈ ਜਿਹੜੀ ਉਹ ਠੰਡੀ ਹੋ ਗਈ। ਗੋਭੀ ਤੇ ਆਲੂ, ਥੋੜ੍ਹੇ ਜਿਹੇ ਕਾਜੂ, ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਇਹਦਾ ਵਧੀਆ ਸਮੂਥ ਜਿਹਾ ਪੇਸਟ ਆਪਾਂ ਤਿਆਰ ਕਰ ਲਾਂਗੇ। ਦੋ ਤਿੰਨ ਵੱਡੇ ਸਪੂਨ ਭਰ ਕੇ ਪਾਵਾਂਗੇ ਪਾਣੀ ਦੇ। ਇਹ ਪਾਸਤੇ ਵਾਲਾ ਹੀ ਪਾਣੀ ਹੈ ਜਿਹਦੇ ਵਿੱਚ ਆਪਾਂ ਪਾਸਤੇ ਨੂੰ ਉਬਾਲਿਆ ਸੀ। ਇਸ ਤਰ੍ਹਾਂ ਦੀ ਕਰੀਮ ਜੀ ਬਣ ਕੇ ਤਿਆਰ ਹੋ ਜੂਗੀ। ਜਿਹੜੇ ਬੱਚਿਆਂ ਨੂੰ ਪਨੀਰ ਜ਼ਿਆਦਾ ਪਸੰਦ ਹੈ, ਇਹਦੇ ਵਿੱਚ ਪਨੀਰ ਪਾ ਲਿਓ, ਆਲੂ ਨੂੰ ਸਕਿਪ ਕਰ ਦਿਓ, ਪਰ ਆਲੂ ਨਾਲ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ। ਫਿਰ ਇੱਕ ਚਮਚ ਲਵਾਂਗੇ ਬਟਰ ਦਾ, ਕਿਸੇ ਵੀ ਕੜਾਈ ਵਿੱਚ ਪਾ ਕੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਹਲਕਾ ਜਿਹਾ ਮੈਲਟ ਹੋਇਆ, ਨਾਲ ਦੀ ਨਾਲ ਹੀ ਆਪਾਂ ਕੱਟੀਆਂ ਹੋਈਆਂ ਸਬਜ਼ੀਆਂ ਪਾਤੀਆਂ। ਇੱਥੇ ਜੇ ਸਬਜ਼ੀਆਂ ਪਾਉਣ ਤੋਂ ਬਾਅਦ ਗੈਸ ਦੀ ਫਲੇਮ ਮੀਡੀਅਮ ਤੇ ਕਰ ਦਿਓ ਤੇ ਇੱਕ ਮਿੰਟ ਲਈ ਇਹਨਾਂ ਨੂੰ ਲਗਾਤਾਰ ਪਕਾਇਓ। ਜਦੋਂ ਹੀ ਇੱਕ ਡੇਢ ਮਿੰਟ ਹੋ ਗਿਆ, ਨਾਲ ਦੀ ਨਾਲ ਹੀ ਵਿੱਚ ਪਾਵਾਂਗੇ ਆਪਾਂ ਥੋੜ੍ਹੇ ਜਿਹੇ ਸਵੀਟ ਕੋਰਨ ਤੇ ਫਰੋਜ਼ਨ ਮਟਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ। ਜਿਹੜੇ ਸਵੀਟ ਕੋਰਨ ਆ ਉਹ ਪਹਿਲਾਂ ਉਬਾਲੇ ਹੋਏ ਸੀ। ਜੇ ਸਵੀਟ ਕੋਰਨ ਤੁਹਾਡੇ ਕੋਲ ਨਾ ਉਬਾਲੇ ਹੋਣ ਜਾਂ ਮਟਰ ਤੁਹਾਡੇ ਕੋਲ ਤਾਜ਼ੇ ਹੋਣ, ਫਿਰ ਤੁਸੀਂ ਇਹਨਾਂ ਨੂੰ ਪਾਸਤੇ ਦੇ ਨਾਲ ਹੀ ਪਕਾ ਲਿਓ। ਜਦੋਂ ਪਾਸਤਾ ਬਣਾਓਗੇ ਨਾਲ ਹੀ ਇਹ ਬਣ ਕੇ ਤਿਆਰ ਹੋ ਜਾਣਗੇ।
ਸਾਰੀਆਂ ਸਬਜ਼ੀਆਂ ਨੂੰ ਬਣਨ ਤੇ ਤਿੰਨ ਤੋਂ ਚਾਰ ਮਿੰਟ ਲੱਗੇ, ਇਹਨਾਂ ਨੂੰ ਆਪਾਂ ਬਾਹਰ ਕੱਢ ਲਿਆ। ਬਾਕੀ ਉਹੀ ਚੀਜ਼ਾਂ ਪਾਇਓ ਜਿਹੜੀਆਂ ਤੁਹਾਡੇ ਬੱਚੇ ਨੂੰ ਬਹੁਤ ਜ਼ਿਆਦਾ ਪਸੰਦ ਹੈ। ਖਾਲੀ ਹੋਈ ਕੜਾਈ ਥੱਲੋਂ ਥੋੜ੍ਹੀ ਜਿਹੀ ਲਾਲ ਹੋ ਗਈ ਤੇ ਆਪਾਂ ਗੈਸ ਨੂੰ ਇੱਥੇ ਇੱਕ ਵਾਰੀ ਬੰਦ ਕਰਤਾ, ਕਿਉਂਕਿ ਕੜਾਈ ਕਾਫੀ ਗਰਮ ਸੀ। ਥੋੜ੍ਹਾ ਜਿਹਾ ਬਟਰ ਪਾ ਕੇ ਵਿੱਚ ਪਾਵਾਂਗੇ ਜੀਰਾ, ਹਲਕਾ ਜਿਹਾ ਹੀ ਪੱਕਿਆ, ਨਾਲ ਦੀ ਨਾਲ ਹੀ ਅਦਰਕ ਲਸਣ ਦਾ ਥੋੜ੍ਹਾ ਜਿਹਾ ਪੇਸਟ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਪਕਾ ਲਾਂਗੇ, ਕਿਉਂਕਿ ਕੜਾਈ ਆਪਣੀ ਗਰਮ ਹੈ। ਨਾਲ ਦੀ ਨਾਲ ਹੀ ਇਹਨੇ ਆਪਣਾ ਕਲਰ ਜਿਹਾ ਚੇਂਜ ਕਰ ਲਿਆ। ਫਿਰ ਅੱਧਾ ਕੁ ਚਮਚ ਪਾਵਾਂਗੇ ਆਪਾਂ ਇੱਥੇ ਦੇਸੀ ਘਿਓ ਦਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਪਹਿਲਾਂ ਹੀ ਥੋੜ੍ਹਾ ਜਿਹਾ ਤੇਲ ਪਾ ਸਕਦੇ ਹੋ, ਤਾਂ ਕਿ ਇਹਦੇ ਵਿੱਚ ਜਦੋਂ ਆਪਾਂ ਗੋਭੀ ਵਾਲਾ ਪੇਸਟ ਪਾਵਾਂਗੇ ਉਹ ਨੀਚੇ ਨਾ ਲੱਗੇ। ਉਸ ਤੋਂ ਬਾਅਦ ਸਾਰਾ ਪੇਸਟ ਆਪਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਆਪਾਂ ਗੈਸ ਨੂੰ ਸਟਾਰਟ ਕਰ ਲਿਆ ਤੇ ਇਹਦੀ ਫਲੇਮ ਬਿਲਕੁਲ ਸਲੋ ਹੀ ਰੱਖਾਂਗੇ। ਲਗਾਤਾਰ ਮਿਕਸ ਕਰਾਂਗੇ, ਚਾਰ ਤੋਂ ਪੰਜ ਮਿੰਟ ਸਲੋ ਫਲੇਮ ਤੇ ਪਕਾਵਾਂਗੇ, ਨਾਲ ਨਾਲ ਹਿਲਾਉਂਦੇ ਰਹੋ, ਬਿਲਕੁਲ ਨਾਲ ਨਹੀਂ ਲੱਗੂਗਾ। ਫਿਰ ਆਪਾਂ ਜੱਗ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਫਿਰ ਜੱਗ ਵੀ ਸਾਫ਼ ਕਰ ਲਿਆ ਤੇ ਇਹਦੇ ਵਿੱਚ ਪਾਤਾ, ਤਾਂ ਕਿ ਇਹ ਥੋੜ੍ਹਾ ਜਿਹਾ ਪਤਲਾ ਹੋ ਜੇ, ਕਿਉਂਕਿ ਇਹ ਜਿਹੜੀ ਆਪਣੀ ਕਰੀਮ ਬਣੂਗੀ ਕਾਫੀ ਜ਼ਿਆਦਾ ਗਾੜ੍ਹੀ ਬਣੂਗੀ ਤੇ ਬਹੁਤ ਮਜ਼ੇਦਾਰ healthy pasta ਬਣੂਗਾ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਚਿੱਲੀ ਫਲੇਕਸ। ਤੁਸੀਂ ਚਾਹੋ ਤਾਂ ਸੁੱਕੀਆਂ ਲਾਲ ਮਿਰਚਾਂ ਨੂੰ ਕੁੱਟ ਕੇ ਪਾ ਲਿਓ। ਉੱਪਰ ਦੀ ਪਾਵਾਂਗੇ ਔਰੇਗੈਨੋ। ਤੁਸੀਂ ਇਹਦੇ ਵਿੱਚ ਆਪਣੀ ਮਰਜ਼ੀ ਦੇ ਟੇਸਟ ਅਨੁਸਾਰ ਨਮਕ ਮਿਰਚ ਪਾ ਸਕਦੇ ਹੋ, ਪਰ ਇਹ ਚੀਜ਼ਾਂ ਨਾਲ ਇਹਦੇ ਵਿੱਚ ਫਲੇਵਰ ਬੜਾ ਹੀ ਵਧੀਆ ਆਊਗਾ। ਫਿਰ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਨਮਕ, ਫਿਰ ਪਾਵਾਂਗੇ ਕਾਲੀ ਮਿਰਚ। ਕਾਲੀ ਮਿਰਚ ਦੇ ਬਗੈਰ ਜਿਹੜਾ ਵਾਈਟ ਸੌਸ ਪਾਸਤਾ ਹੈ ਉਹ ਬਿਲਕੁਲ ਅਧੂਰਾ ਹੈ। ਇੰਨੇ ਕੁ ਮਸਾਲੇ ਪਾ ਕੇ ਮਿਕਸ ਕਰਤਾ, ਐਨੀ ਇਹ ਪੱਕ ਗਿਆ, ਕਲਰ ਵਗੈਰਾ ਇਹਦਾ ਚੇਂਜ ਹੋ ਗਿਆ, ਕਰੀਮ ਜੇ ਕਲਰ ਦਾ ਇਹ ਹੋ ਜਾਣਾ ਚਾਹੀਦਾ। ਉਸ ਤੋਂ ਬਾਅਦ ਤਿਆਰ ਕੀਤੀਆਂ ਹੋਈਆਂ ਸਬਜ਼ੀਆਂ ਨੂੰ ਇਹਦੇ ਵਿੱਚ ਪਾ ਦਾਂਗੇ, ਹਲਕਾ ਜਿਹਾ ਮਿਕਸ ਕਰਾਂਗੇ ਤੇ ਨਾਲ ਦੀ ਨਾਲ ਹੀ ਆਪਣਾ ਪਾਸਤਾ ਜਿਹੜਾ ਉਹ ਆਪਾਂ ਕਾਫੀ ਟਾਈਮ ਦਾ ਕੱਢ ਕੇ ਛਾਨਣੀ ਵਿੱਚ ਰੱਖਿਆ ਹੋਇਆ ਸੀ, ਉਹ ਇਹਦੇ ਵਿੱਚ ਮਿਕਸ ਕਰ ਦਾਂਗੇ। ਸਰਦੀ ਦਾ ਟਾਈਮ ਹੈ, ਥੋੜ੍ਹਾ ਜਿਹਾ ਛਾਨਣੀ ਦੇ ਨਾਲ ਹੀ ਚਿਪਕ ਜਾਂਦਾ, ਇਸ ਕਰਕੇ ਤੁਸੀਂ ਗਰਮ ਪਾਣੀ ਵਿੱਚੋਂ ਥੋੜ੍ਹਾ ਜਿਹਾ ਐਟ ਏ ਟਾਈਮ ਹੀ ਕੱਢਿਆ ਕਰੋ, ਕਿਉਂਕਿ ਹੁਣ ਇਹ ਠੰਡਾ ਹੋਣ ਲੱਗ ਗਿਆ। ਉਸ ਤੋਂ ਬਾਅਦ ਇਹਨੂੰ ਜਦੋਂ ਹੀ ਮਿਕਸ ਕਰੋਗੇ, ਨਾਲ ਹੀ ਇਹਨੇ ਗਰਮ ਹੋ ਜਾਣਾ। ਦੇਖੋ, ਬਹੁਤ ਜ਼ਿਆਦਾ ਕਰੀਮੀ ਬਣ ਕੇ ਤਿਆਰ ਹੈ ਤੇ ਬੱਚਿਆਂ ਨੂੰ ਜਦੋਂ ਤੁਸੀਂ ਦਿਓਗੇ ਉਹਨਾਂ ਨੂੰ ਪਤਾ ਵੀ ਨਹੀਂ ਲੱਗੂਗਾ ਕਿ ਤੁਸੀਂ ਇਹ ਕਿਹੜੇ ਤਰੀਕੇ ਨਾਲ ਬਣਾਇਆ। ਸਵਾਦ ਸਵਾਦ ਦੇ ਵਿੱਚ ਹੀ ਬੱਚੇ ਢੇਰ ਸਾਰੀਆਂ ਸਬਜ਼ੀਆਂ ਖਾ ਜਾਣਗੇ ਤੇ ਤੁਸੀਂ ਵੀ ਖੁਸ਼ ਹੋਵੋਗੇ, ਬੱਚੇ ਵੀ ਖੁਸ਼ ਹੋਣਗੇ, ਪੂਰਾ ਟਿਫਨ ਉਹ ਆਪਣਾ ਖਤਮ ਕਰਕੇ ਆਉਣਗੇ। ਬਾਕੀ ਟਰਾਈ ਕਰਕੇ ਜ਼ਰੂਰ ਦੇਖਿਓ, ਟੇਸਟ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਹਰ ਕੋਈ ਇਹ ਹੈਲਦੀ ਜਿਹਾ ਪਾਸਤਾ ਬਣਾ ਕੇ ਖਾ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।